ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS ਤੇ ਡੇਲੀ ਤੇ ਸਵੇਰਾ ਟੀਵੀ। ਸਾਨੂੰ ਅੱਜ ਇਹ ਮਾਨਸਾ ਵਿਖੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਕਿਸੇ ਵੀਰ ਨੇ ਦੱਸਿਆ ਕਿ ਜੋ ਬੱਚੇ ਲੰਬੇ ਸਮੇਂ ਤੋਂ ਬੋਲਦੇ ਨਹੀਂ ਹਨ ਜਾਂ ਥੁਥਲਾ ਕੇ ਬੋਲਦੇ ਹਨ ਜਾਂ ਮੱਧ ਬੱਚੇ ਹੁੰਦੇ ਹਨ, ਉਹ ਬੱਚੇ ਇੱਥੇ ਇੱਕ ਮਾਨਸਾ ਵਿਖੇ ਡੇਰਾ ਭਾਈ ਗੁਰਦਾਸ ਵਿਖੇ ਥਾਂ ਹੈ ਅੰਮ੍ਰਿਤ ਕੁੰਡ, ਜਿੱਥੋਂ ਕਿ ਵੀ ਤਿੰਨ ਹਫ਼ਤੇ ਬੱਚੇ ਨੂੰ ਪਾਣੀ ਪਿਆਉਣ ਨਾਲ ਬੱਚੇ ਤੋਤੇ ਵਾਂਗ ਬੋਲਣ ਲੱਗ ਜਾਂਦੇ ਹਨ। ਤੇ ਜਦੋਂ ਤਿੰਨ ਚੌਂਕੀਆਂ ਤੀਸਰੇ ਵਾਰੀ ਤੁਸੀਂ ਜਦੋਂ ਤੀਸਰੇ ਹਫ਼ਤੇ ਉੱਥੇ ਜਾਣਾ ਹੈ ਤਾਂ ਉੱਥੋਂ ਤੋਤੇ ਲੈ ਕੇ ਉੱਥੇ ਅੰਮ੍ਰਿਤ ਕੁੰਡ ਤੇ ਤੋਤੇ ਚੜ੍ਹਾਏ ਜਾਂਦੇ ਹਨ। ਤੇ ਜਿੱਥੇ ਕਿ ਵੀ ਉਹ ਤਿੰਨ ਵਾਰ ਤੋਤੇ ਆ, ਤੀਸਰੇ ਐਤਵਾਰ ਜਦੋਂ ਤੋਤੇ ਚੜ੍ਹਾ ਲੈਂਦੇ ਹੋ ਤਾਂ ਬੱਚੇ ਤਾਂ ਤੁਹਾਡੇ ਬੱਚੇ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਹਨ। ਇਹ ਸਾਡਾ ਕਹਿਣਾ ਨਹੀਂ, ਇਹ ਉੱਥੇ ਡੇਰਾ ਭਾਈ ਗੁਰਦਾਸ ਵਿਖੇ ਥਾਂ ਹੈ ਅੰਮ੍ਰਿਤ ਕੁੰਡ ਦਾ, ਜਿੱਥੇ ਕਿ ਬੱਚੇ ਅ, ਬੱਚਿਆਂ ਨੂੰ ਪਾਣੀ ਪਿਆਉਣ ਨਾਲ ਬੱਚੇ ਤੋਤੇ ਵਾਂਗ ਬੋਲਣ ਲੱਗ ਜਾਂਦੇ ਹਨ। ਤੁਹਾਨੂੰ ਦਿਖਾਵਾਂਗੇ, ਉਹ ਕੁੰਡ ਵੀ ਦਿਖਾਵਾਂਗੇ ਤੇ ਉਹ ਥਾਂ ਵੀ ਦਿਖਾਵਾਂਗੇ। ਇਹਦਾ ਥਾਂ ਦਾ ਨਾਮ ਹੈ ਡੇਰਾ ਭਾਈ ਗੁਰਦਾਸ ਜੀ।
ਚੱਲ ਮੈਂ ਤੈਨੂੰ ਪਿਆਵਾਂ। ਚੱਲ ਪੀ ਸਾਡੇ ਨੂੰ ਉਹ ਪੀ ਚੱਲ ਪੀ। ਹਾਂ, ਚੱਲ ਚੁੱਪ ਕਰ, ਚੁੱਪ ਕਰ। ਚੱਲ ਚੱਲ ਪਿਆ।
ਵੀਰ ਜੀ, ਕਿੰਨੇ ਦਿਨ ਆਉਣਾ ਹੁਣ ਇਹਨੂੰ ਪਾਣੀ ਪਿਲਾਉਣ ਵਾਸਤੇ?
ਦੋ ਐਤਵਾਰ ਹੋਰ ਆ ਜਾਓ ਜੀ।
ਅੱਜ ਦੇ ਐਤਵਾਰ ਤੋਂ ਦੋ ਐਤਵਾਰ ਹੋਰ ਆਉਣਾ ਹੈ।
ਹਾਂ ਜੀ ਹਾਂ, ਤਿੰਨ ਚੌਂਕੀਆਂ ਲੱਗ ਜਾਣਗੀਆਂ ਉੱਥੇ।
ਤਿੰਨ ਚੌਂਕੀਆਂ।
ਸਾਡੀਆਂ ਤਿੰਨ ਪੂਰੀਆਂ ਹੋ ਗਈਆਂ, ਇੱਕੀ ਦਿਨਾਂ ਬਾਅਦ ਗਏ ਆ, ਇੱਕੀ ਦਿਨਾਂ ਬਾਅਦ ਹੀ।
ਇੱਕੀ ਦਿਨਾਂ ਨੂੰ ਆ ਜੇ ਫਿਰ।
ਹਾਂ, ਬਾਬੇ ਅੰਦਰੋਂ ਕਹਿ ਦੇਣਾ ਇੱਕੀ ਦਿਨਾਂ ਬਾਅਦ ਆਣਾ।
ਬਸ ਉਸ ਦਿਨ ਨਾਲੇ ਵਧੀਆ ਪਤਾ ਲੱਗ ਜੂ ਕਿਵੇਂ ਆ ਬੋਲਣ ਚ।
ਠੀਕ ਹੈ, ਫਰਕ ਆ।
ਆਈ ਬਾ ਫਰਕ ਉਸ ਦਿਨ ਹੌਲੀ ਹੌਲੀ।
ਜ਼ੋਰ ਦੀ ਬੋਲ, ਜੈ ਬਾਬੇ ਦੀ, ਜ਼ੋਰ ਦੀ, ਜੈ ਬਾਬੇ ਦੀ।
ਇਹ ਹੈ ਉਹ ਅੰਮ੍ਰਿਤ ਕੁੰਡ ਜਿੱਥੇ ਤਿੰਨ ਐਤਵਾਰ ਆ ਕੇ ਚੌਂਕੀਆਂ ਲਾ ਕੇ ਬੱਚੇ ਨੂੰ ਪਾਣੀ ਪਿਆਈਦਾ ਹੈ। ਤੀਜੇ ਐਤਵਾਰ ਆਪਣੇ ਮਨੌਤੀ ਮੰਨੀ ਹੋਈ ਤੋਤੇ ਵੀ ਚੜਾਓ। ਤੇ ਜਿਹੜੇ ਬੱਚੇ ਬੋਲਦੇ ਨਹੀਂ ਹਨ, ਜਨਮ ਤੋਂ ਗੁੰਗੇ ਹਨ ਜਾਂ ਤੁਤਲਾ ਕੇ ਬੋਲਦੇ ਹਨ, ਮਾਨਸਾ ਇੱਥੇ ਡੇਰੇ ਤੇ ਆ ਕੇ ਆਪਣੇ ਬੱਚਿਆਂ ਨੂੰ ਅੰਮ੍ਰਿਤ ਕੁੰਡ ਦਾ ਪਾਣੀ ਪਿਆਓ, ਜਿਹਦੇ ਨਾਲ ਤੁਹਾਡੇ ਬੱਚੇ ਤੋਤੇ ਵਾਂਗ ਹੀ ਬੋਲਣ ਲੱਗ ਜਾਂਦੇ ਹਨ। ਇਹ ਕਹਿਣਾ ਸਾਡਾ ਨਹੀਂ, ਇੱਥੇ ਜੋ ਲੱਖਾਂ ਲੋਕ ਆਉਂਦੇ ਹਨ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਅੰਮ੍ਰਿਤ ਕੁੰਡ ਦੇ ਪਾਣੀ ਪਿਆਉਣ ਨਾਲ ਬੱਚੇ ਤੋਤੇ ਵਾਂਗ ਬੋਲਣ ਲੱਗ ਜਾਂਦੇ ਹਨ। ਇਹ ਥਾਂ ਹੈ ਧੰਨ ਭਾਈ ਧੰਨ ਧੰਨ ਬਾਬਾ ਭਾਈ ਗੁਰਦਾਸ ਜੀ, ਜਿੱਥੇ ਕਿ ਵੀ ਮਾਨਸਾ ਦੇ ਵਿੱਚ ਆਉਣਾ ਪੈਂਦਾ। ਮਾਨਸਾ ਆ ਕੇ ਇੱਥੇ ਅੰਮ੍ਰਿਤ ਕੁੰਡ ਦਾ ਪਾਣੀ ਪਿਆ ਕੇ ਆਪਣੇ ਬੱਚਿਆਂ ਨੂੰ ਤੋਤੇ ਵਾਂਗ ਬੋਲਣ ਲੱਗ ਜਾਂਦੇ ਹਨ। ਜੋ ਬੱਚੇ ਡਾਕਟਰਾਂ ਦੀਆਂ ਲੰਬੀਆਂ ਲੰਬੀਆਂ ਦਵਾਈਆਂ ਤੋਂ ਨਾਲ ਵੀ ਨਹੀਂ ਬੋਲਣ ਲੱਗੇ, ਉਹ ਇੱਥੇ ਅੰਮ੍ਰਿਤ ਕੁੰਡ ਦੇ ਪਾਣੀ ਪਿਆਣ ਨਾਲ ਹੀ ਬੱਚੇ ਬੋਲਣ ਲੱਗ ਜਾਂਦੇ ਹਨ। ਤੁਸੀਂ ਦੇਖ ਰਹੇ ਹੋ ਇੱਥੇ ਲੱਖਾਂ ਦੀ ਗਿਣਤੀ ਵਿੱਚ ਲੋਕਾਂ ਵੱਲੋਂ ਚੜ੍ਹਾਏ ਗਏ ਤੋਤੇ ਹਨ, ਜੋ ਲੱਖਾਂ ਦੀ ਗਿਣਤੀ ਵਿੱਚ ਪਏ ਹਨ ਤੇ ਹਰ ਐਤਵਾਰ ਤੋਂ ਬਾਅਦ ਇਹ ਤੋਤੇ ਉਤਾਰ ਲਏ ਜਾਂਦੇ ਹਨ ਤੇ ਫਿਰ ਦੁਬਾਰਾ ਲੱਖਾਂ ਦੀ ਗਿਣਤੀ ਵਿੱਚ ਇੱਥੇ ਤੋਤੇ ਚੜ੍ਹਦੇ ਹਨ। ਕਹਿੰਦੇ ਹਨ ਕਿ ਇੱਥੇ ਅੰਮ੍ਰਿਤ ਕੁੰਡ ਦੇ ਪਾਣੀ ਪਿਆਣ ਨਾਲ ਬੱਚੇ ਤੋਤੇ ਵਾਂਗ ਬੋਲਣ ਲੱਗ ਜਾਂਦੇ ਹਨ, ਪਰ ਇੱਥੇ ਆਉਣਾ ਤਿੰਨ ਐਤਵਾਰ ਪੈਂਦਾ ਹੈ। ਤਿੰਨ ਐਤਵਾਰ ਦੀਆਂ ਚੌਂਕੀਆਂ ਭਰ ਕੇ ਐਤਵਾਰ ਦੇ ਐਤਵਾਰ ਆਪਣੇ ਬੱਚਿਆਂ ਲਈ ਪਾਣੀ ਲੈ ਕੇ ਜਾਓ ਤੇ ਹਰ ਐਤਵਾਰ ਇੱਥੇ ਦੁਬਾਰਾ ਆ ਕੇ ਬਾਬਾ ਜੀ ਦਾ ਮੱਥਾ ਟੇਕੋ। ਅੰਮ੍ਰਿਤ ਕੁੰਡ ਦਾ ਪਾਣੀ ਪਿਆਣਾ ਪਿਆ ਕੇ ਹੀ ਤੁਹਾਡੇ ਬੱਚੇ ਬੋਲਣ ਲੱਗ ਜਾਣਗੇ। ਇਹ ਹੈ ਧੰਨ ਧੰਨ ਬਾਬਾ ਭਾਈ ਗੁਰਦਾਸ ਜੀ ਦਾ ਡੇਰਾ, ਜੋ ਮਾਨਸਾ ਵਿਖੇ ਸਥਿਤ ਹੈ। ਤੁਸੀਂ ਦੇਖ ਰਹੇ ਹੋ ਅੰਮ੍ਰਿਤ ਕੁੰਡ, ਜਿੱਥੇ ਦੂਰ ਦਰਾਡੇ ਤੋਂ, ਦੇਸ਼ ਵਿਦੇਸ਼ਾਂ ਤੋਂ ਬੱਚੇ, ਦੂਰ ਦੂਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਹਨ ਤੇ ਅੰਮ੍ਰਿਤ ਕੁੰਡ ਦਾ ਪਾਣੀ ਪਿਆਉਂਦੇ ਹਨ, ਜਿਸ ਨਾਲ ਬੋਲਣ ਨਾਲ, ਜਿਸ ਦੇ ਪਾਣੀ ਪੀਣ ਨਾਲ ਬੱਚੇ ਤੋਤੇ ਵਾਂਗ ਕਹਿੰਦੇ ਬੋਲਣ ਲੱਗ ਜਾਂਦੇ ਨੇ। ਇਹ ਹੈ ਅੰਮ੍ਰਿਤ ਕੁੰਡ, ਜਿਹਦਾ ਪਾਣੀ ਮਾਪੇ ਆਪਣੇ ਬੱਚਿਆਂ ਨੂੰ ਪਿਆਉਂਦੇ ਹਨ। ਡੇਰਾ ਭਾਈ ਗੁਰਦਾਸ ਵਿਖੇ ਰੱਖੇ ਗਏ ਕਬੂਤਰ, ਜਿਨ੍ਹਾਂ ਨੂੰ ਭਗਤ ਲੋਕ ਆ ਕੇ ਦਾਣਾ ਪਾਉਂਦੇ ਹਨ। ਤੁਸੀਂ ਦੇਖ ਰਹੇ ਹੋ ਡੇਰਾ ਭਾਈ ਗੁਰਦਾਸ ਵਿਖੇ।
ਦੋ ਵਾਰੀ ਤਾਂ ਇੱਕ ਵਾਰੀ ਮੰਮੀ ਆਈ ਗਈ, ਦੋ ਵਾਰੀ ਹੋਰ ਆ ਜਾਓ।
ਬਾਬਾ ਜੀ, ਕਿੰਨੇ ਵਾਰੀ ਆਉਣਾ ਪੈਂਦਾ ਇੱਥੇ ਬੱਚੇ ਨੂੰ ਪਾਣੀ ਪਿਆਉਣ ਵਾਸਤੇ?
ਇਹ ਤੇ ਤਿੰਨ ਵਾਰੀ ਜੀ।
ਤਿੰਨ ਵਾਰ ਜੀ। ਤੇ ਇੱਥੇ ਤੀਸਰੇ ਐਤਵਾਰ ਤੋਂ ਤੋਤੇ ਚੜਾਏ ਜਾਂਦੇ ਹਨ ਜਿਹੜੇ ਬੱਚੇ ਬੋਲਣ ਲੱਗ ਜਾਂਦੇ।
ਹਾਂ ਜੀ, ਜਦੋਂ ਬੱਚਾ ਜਦੋਂ ਬੱਚਾ ਸਹੀ ਬੋਲਣ ਲੱਗ ਜੇ ਨਾ, ਉਦੋਂ ਚੜਾਇਆ ਜਾਂਦਾ।
ਜਦੋਂ ਬੱਚਾ ਸਹੀ ਬੋਲਣ ਲੱਗ ਜਾਂਦਾ, ਫਿਰ ਤੋਤੇ ਚੜਾਏ ਜਾਂਦੇ ਨੇ। ਇਹ ਥਾਂ ਕਿਹੜੀ ਥਾਂ ਤੇ ਹੈ, ਦੱਸ ਦਿਓ ਥੋੜਾ ਭਗਤਾ।
ਇਹ ਬਾਬਾ ਭਾਈ ਗੁਰਦਾਸ ਜੀ, ਮਾਨਸਾ ਮਾਨਸਾ ਜ਼ਿਲ੍ਹੇ 'ਤੇ ਆ ਗਿਆ ਜਾਂਦਾ।
ਤੇ ਅੰਮ੍ਰਿਤ ਕੁੰਡ ਦਾ ਪਾਣੀ ਜਿੱਥੇ ਪਿਆ ਜਾਂਦਾ ਹੈ
ਮੇਨ ਆਈ ਸਰਸਾ ਰੋਡ ਤੇ ਲੱਗੀ ਪੈਂਦਾ।
ਸਰਸਾ ਰੋਡ ਤੇ।